ਹਾਂਜੀ, ਅਸੀਂ ਖਨੌਰੀ ਬਾਰਡਰ ਵਿਖੇ ਮੌਜੂਦ ਹਾਂ। ਰਾਤ ਦੇ ਜਿਹੜਾ ਸਮਾਂ 10:30 ਦਾ ਹੋ ਚੁੱਕਿਆ ਤੇ ਜਿਹੜਾ ਤਾਪਮਾਨ ਆ ਉਹ ਵੀ ਕਰੀਬ 10 ਡਿਗਰੀ ਦੇ ਕਰੀਬ ਇੱਥੇ ਖਨੌਰੀ ਬਾਰਡਰ ਤੇ ਹੋਣਾ। ਤਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਿਸਾਨ ਬੀਬੀਆਂ ਬੈਠੀਆਂ ਨੇ। ਤਾਂ ਇੱਥੇ 26 ਜਨਵਰੀ ਤੋਂ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉਹ ਮਰਨ ਵਰਤ ਤੇ ਬੈਠੇ ਨੇ, ਉਹਨਾਂ ਨੂੰ ਅੱਜ ਪੂਰੇ 19 ਦਿਨ ਹੋ ਚੁੱਕੇ ਨੇ। ਤਾਂ 26 ਤਰੀਕ ਨੂੰ ਜਿਸ ਦਿਨ ਐਲਾਨ ਹੁੰਦਾ, ਤਾਂ ਜਬਰੀ ਜਿਹੜਾ ਪੰਜਾਬ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੂੰ ਇਸ ਖਨੌਰੀ ਬਾਰਡਰ ਤੋਂ ਚੁੱਕ ਕੇ ਹਸਪਤਾਲ ਦਾਖਲ ਕਰਵਾ ਦਿੰਦਾ। ਤਾਂ ਹੁਣ ਵੀ ਕਿਸਾਨ ਆਗੂਆਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਜਾਂ ਉਹਨਾਂ ਨੂੰ ਲੱਗ ਰਿਹਾ ਕਿ 19 ਦਿਨ ਦੇ ਬਾਵਜੂਦ ਵੀ ਜਦੋਂ ਪ੍ਰਸ਼ਾਸਨ ਨੇ ਕੋਈ ਟਸ ਤੋਂ ਮਸ ਨਹੀਂ ਹੋਈ, ਤਾਂ ਕੇਂਦਰ ਦੀ ਸਰਕਾਰ ਜਾਂ ਪੰਜਾਬ ਜਾਂ ਹਰਿਆਣਾ ਦੀ ਸਰਕਾਰ ਉਹਨਾਂ ਨੂੰ ਜਿਹੜਾ ਜਬਰੀ ਭੁੱਖ ਹੜਤਾਲ ਤੋਂ ਇਸ ਅੰਦੋਲਨ ਚੋਂ ਚੱਕ ਸਕਦੀ ਆ। ਤਾਂ ਅਸੀਂ ਇਹਨਾਂ ਔਰਤਾਂ ਨਾਲ ਗੱਲ ਕਰਾਂਗੇ ਜੋ ਕਿ ਉਹਨਾਂ ਦੀ ਰਾਖੀ ਲਈ, ਤਾਂ ਕਿ ਕੋਈ ਪ੍ਰਸ਼ਾਸਨ ਉਹਨਾਂ ਨੂੰ ਜਬਰੀ ਚੱਕ ਨਾ ਸਕੇ, ਉਹਨਾਂ ਦੀ ਰਾਖੀ ਲਈ ਜਿੱਥੇ ਸਟੇਜ ਸਜਦੀ ਆ ਉਸੇ ਪੰਡਾਲ ਦੇ ਵਿੱਚ ਇਹ ਲਗਾਤਾਰ ਪਹਿਰੇ ਦਿੰਦੇ ਤੇ ਲਗਾਤਾਰ।
ਜੀ, ਮੇਰਾ ਨਾਮ ਮਹਿੰਦਰ ਕੌਰ, ਮਹਿਲਾ ਪ੍ਰਧਾਨ ਜੰਡਵਾਲਾ ਮੀਰਾ ਸਾਂਗਲਾ, ਜ਼ਿਲ੍ਹਾ ਫਾਜ਼ਿਲਕਾ ਤੋਂ ਅਸੀਂ ਆਏ ਹਾਂ। ਸਾਡੇ ਨਾਲ ਹੋਰ ਵੀ ਕਾਫੀ ਬੀਬੀਆਂ ਆਈਆਂ ਸੀ, ਕੁਝ ਸਾਡਾ ਜਥਾ ਵਾਪਸ ਮੁੜ ਗਿਆ ਤੇ ਕੁਝ ਬੀਬੀਆਂ ਇੱਥੇ ਹੈਗੀਆਂ ਨੇ। ਹਾਂਜੀ, ਤੇ
ਤੁਸੀਂ ਇਸ ਟਾਈਮ 10:30 ਦਾ ਟਾਈਮ ਹੋ ਚੁੱਕਿਆ, ਤਾਪਮਾਨ ਵੀ ਬੜਾ ਲੋ ਆ, ਤੁਹਾਨੂੰ ਪੰਡਾਲ ਦੇ ਵਿੱਚ ਬੈਠਣ ਦੀ ਕਿਉਂ ਲੋੜ ਪੈ ਗਈ?
ਹਾਂਜੀ। ਸਰਕਾਰਾਂ ਦੇ ਕੰਮ ਨੇ, ਸਾਨੂੰ ਸਰਕਾਰਾਂ ਨੇ ਮਜਬੂਰ ਕੀਤਾ ਬੈਠਣ ਵਾਸਤੇ। ਸਾਡੇ ਹੱਕ ਸਾਨੂੰ ਸਰਕਾਰ ਨਾ ਦੇਵੇਗੀ ਤੇ ਅਸੀਂ ਇਸੇ ਤਰ੍ਹਾਂ ਆਪਣੇ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਬੈਠਾਂਗੇ ਤੇ ਜਿੱਥੇ ਵੀ ਸਾਨੂੰ ਇਹ ਸਾਡੇ ਵੀਰ ਸਾਨੂੰ ਬੁਲਾਉਣਗੇ ਭੈਣਾਂ ਨੂੰ, ਅਸੀਂ ਇੱਥੇ ਆਵਾਂਗੇ ਜ਼ਰੂਰ। ਤੇ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੀ ਮਰਨ ਵਰਤ ਤੇ ਬੈਠੇ ਨੇ ਤੇ ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ, ਸਾਡੇ ਬਲਾਕਾਂ ਦੇ ਵਿੱਚੋਂ ਐਵੇਂ ਹੀ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਆ ਰਹੀਆਂ ਨੇ। ਤੇ ਜਦੋਂ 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 ਇਹਨਾਂ ਨੂੰ ਸਾਨੂੰ ਕਿਵੇਂ ਵੀ ਕਾਲ ਜਾਏਗੀ, ਅਸੀਂ ਸਾਰੀਆਂ ਭੈਣਾਂ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਵੀਰਾਂ ਦੇ ਨਾਲ ਸੰਘਰਸ਼ ਦੇ ਵਿੱਚ ਅੱਗੇ ਵੀ ਰਹੀਆਂ। ਦਿੱਲੀ ਬਾਰਡਰਾਂ ਤੇ ਵੀ ਅਸੀਂ ਜਾਂਦੀਆਂ ਰਹੀਆਂ, ਜਿੱਥੇ ਵੀ ਸਾਡਾ ਕੋਈ ਧਰਨਾ ਹੁੰਦਾ ਸੀ ਤੇ ਅਸੀਂ ਹਰੇਕ ਧਰਨੇ ਦੇ ਵਿੱਚ ਸਾਰੀਆਂ ਭੈਣਾਂ ਇਸੇ ਤਰ੍ਹਾਂ ਇਨਵੋਲਵ ਹੁੰਦੀਆਂ। ਤੇ ਅੱਗੇ ਵੀ ਸਾਨੂੰ ਜਿਵੇਂ ਵੀ ਸਾਨੂੰ ਬੁਲਾਉਣਗੇ ਜਾਂ ਜਿਵੇਂ ਵੀ ਸਾਨੂੰ ਅਗਾਂਹ ਮਾਹੌਲ ਦੇ ਅਕੋਰਡਿੰਗ ਅਸੀਂ ਇਸ ਤਰ੍ਹਾਂ ਹੀ ਆਉਂਦੇ ਰਵਾਂਗੇ ਇੱਥੇ।
ਇਸੇ ਜਗ੍ਹਾ ਦੁਪਹਿਰੇ ਜਿਹੜੀ ਸਟੇਜ ਚੱਲਦੀ ਆ, ਤਕਰੀਰਾਂ ਹੁੰਦੀਆਂ ਨੇ, ਕਿਸਾਨ ਆਗੂ ਬੋਲਦੇ ਨੇ, ਤਾਂ ਉਸੇ ਹੀ ਨਹੀਂ, ਅਕਸਰ ਜਿੱਦਾਂ ਪਿਛਲੇ ਅੰਦੋਲਨਾਂ ਦੇ ਵਿੱਚ ਦੇਖਿਆ ਜਾਂਦਾ ਔਰਤਾਂ ਆਪਣੇ ਤੰਬੂਆਂ ਦੇ ਵਿੱਚ ਸੌਂਦੀਆਂ ਨੇ, ਪੰਡਾਲ ਦੇ ਵਿੱਚ ਸੌਣ ਦੀ ਤੁਹਾਨੂੰ ਕਿਉਂ ਲੋੜ ਪਈ ਇਸ ਵਾਰ?
ਪੰਡਾਲ ਦੇ ਵਿੱਚ ਸੌਣ ਪਹਿਲਾਂ ਮੈਂ ਬਠਿੰਡਾ ਜ਼ਿਲ੍ਹਾ, ਰਾਮਪੁਰਾ ਫੂਲ ਦੇ ਨੇੜੇ ਬੁਰਜ ਮਾਨਸ਼ਾਹੀਆ ਪਿੰਡ, ਪਿੰਡ ਜਨਰਲ ਸਕੱਤਰ ਅਮਰਜੀਤ ਕੌਰ ਗੱਲ ਕਰ ਰਹੀ ਹਾਂ। ਸਾਨੂੰ ਲੋੜ ਪਈ ਕਿ ਸਾਨੂੰ ਬੀਜੇਪੀ ਨੇ ਮਜਬੂਰ ਕੀਤਾ। ਸਾਡਾ ਮਤਲਬ ਜਿਹੜਾ ਕਿਸਾਨ ਨੇਤਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੱਕਿਆ ਪੁਲਿਸ ਨੇ ਬਿਨਾਂ ਕਿਸੇ ਵਜ੍ਹਾ ਤੋਂ। ਅਸੀਂ ਆਪਣੀਆਂ ਮੰਗਾਂ ਲਈ ਇੱਥੇ ਬੈਠੇ ਸੀ ਸਾਡੇ ਵੀਰ ਦੇ ਨਾਲ, ਉਹਨੂੰ ਜ਼ਬਰਦਸਤੀ ਚੱਕਿਆ ਗਿਆ। ਇਸੇ ਕਰਕੇ ਹੀ ਅਸੀਂ ਮਤਲਬ ਉਹਦੀ ਰਾਖੀ ਦੇ ਵਾਸਤੇ ਇੱਥੇ ਬੈਠੇ ਹਾਂ। ਸਾਨੂੰ ਕੋਈ ਕਿਸੇ ਠੰਡ ਦਾ ਨਹੀਂ, ਕਿਸੇ ਦਾ ਸਾਨੂੰ ਕੋਈ ਡਰ ਨਹੀਂ। ਬੇਸ਼ੱਕ ਦੀ ਕੋਈ ਵੀ ਇੱਥੇ ਆਉਂਦਾ, ਅਸੀਂ ਉਹਦਾ ਮੁਕਾਬਲਾ ਕਰਨ ਨੂੰ ਤਿਆਰ ਬੈਠੇ ਹਾਂ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ? ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਰਣਜੀਤ ਕੌਰ ਹੈ ਜੀ, ਪਿੰਡ ਮੇਰਾ ਜੀਦਾ, ਜ਼ਿਲ੍ਹਾ ਬਠਿੰਡਾ, ਬਲਾਕ ਗੋਨਿਆਣਾ।
ਇਸ ਪੰਡਾਲ ਦੇ ਵਿੱਚ ਉਹੀ ਮੈਂ ਸਵਾਲ ਪੁੱਛਦਾ ਵੀ ਇੰਨੀ ਠੰਡ ਦੇ ਵਿੱਚ ਇਸੇ ਪੰਡਾਲ ਦੇ ਵਿੱਚ ਤੁਸੀਂ ਕਿਉਂ ਬੈਠੇ ਇੰਨੀ ਰਾਤ ਨੂੰ?
ਅਸੀਂ ਸਾਰੀ ਰਾਤ ਹੀ ਬੈਠੇ ਰਹਿੰਦੇ ਹਾਂ ਜੀ। ਅਸੀਂ ਆਪਦੇ ਵੀਰ ਦਾ, ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਅਸੀਂ ਪਹਿਰਾ ਦਿੰਦੇ ਹਾਂ। ਅੱਗੇ ਸਾਨੂੰ ਭੁਲੇਖੇ ਦੇ ਵਿੱਚ ਪੁਲਿਸ ਨੇ ਚੱਕਣਾ ਤਾਂ ਸੀਗਾ 10 ਦਿਨਾਂ ਬਾਅਦ, ਤੇ ਚੱਕ ਲਿਆ ਇਹਨਾਂ ਨੇ 25 ਤਰੀਕ ਨੂੰ ਹੀ। ਭੁਲੇਖੇ ਦੇ ਵਿੱਚ ਰਹਿ ਗਏ ਸੀ ਅਸੀਂ। ਹੁਣ ਅਸੀਂ ਆਪਦੇ ਵੀਰ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ।
ਅੱਛਾ, ਤੁਹਾਨੂੰ ਹਜੇ ਵੀ ਡਰ ਆ ਵੀ ਪੁਲਿਸ ਉਹਨਾਂ ਨੂੰ ਫਿਰ ਚੱਕ ਸਕਦੀ ਹੈ?
ਚੱਕ ਸਕਦੀ ਹੈ ਜੀ, ਇਸੇ ਕਰਕੇ ਅਸੀਂ ਭੈਣਾਂ ਆਗੂ ਮੂਹਰੇ ਬੈਠੀਆਂ ਵੀ ਲੇਡੀ ਪੁਲਿਸ ਆਊਗੀ, ਅਸੀਂ ਉਹਨਾਂ ਨਾਲ ਡਟ ਕੇ ਮੁਕਾਬਲਾ ਕਰਾਂਗੇ ਆਪਦਾ, ਨਹੀਂ ਚੱਕਣ ਦਿੰਦੇ ਆਪਦੇ ਅਸੀਂ ਵੀਰ ਨੂੰ। ਇਹ ਸਰਕਾਰਾਂ ਸਾਡੇ ਨਾਲ ਬਹੁਤ ਧੱਕਾ ਕਰ ਰਹੀਆਂ ਜੀ। 9 ਮਹੀਨੇ ਹੋ ਗਏ ਸਰਕਾਰਾਂ ਨੂੰ ਸਾਨੂੰ ਇੱਥੇ ਬੈਠਿਆਂ ਨੂੰ, ਸਰਕਾਰਾਂ ਟਸ ਤੋਂ ਮਸ ਨਹੀਂ ਹੋਈਆਂ, ਕੋਈ ਮੀਟਿੰਗਾਂ ਨਹੀਂ ਕਰੀਆਂ ਡੱਲੇਵਾਲ ਸਾਹਿਬ ਨਾਲ। ਜਿਸ ਕਰਕੇ ਡੱਲੇਵਾਲ ਸਾਹਿਬ ਨੇ ਇਹ ਫੈਸਲਾ ਲੈ ਲਿਆ ਵੀ ਮੈਂ ਲੋਕਾਂ ਦੇ ਪੁੱਤ ਨਹੀਂ ਮਰਵਾਉਣੇ, ਮੈਂ ਖੁਦ ਆਪ ਦੀ ਜਾਨ ਦੇਊਂਗਾ ਸਰਕਾਰ ਨੂੰ, ਮੈਂ ਆਪਦੀ ਸਰੀਰ ਦਾ ਠੀਕਰਾ ਸਰਕਾਰ ਦੇ ਸਿਰ ਤੇ ਭੰਨੂਗਾ, ਮੈਂ ਕਿਸੇ ਦਾ ਪੁੱਤ ਨਹੀਂ ਮਰਵਾਉਣਾ।
ਇਹ ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹ ਸਟੇਜ ਆ ਜੋ ਜਿੱਥੇ ਕਿ ਕਿਸਾਨ ਆਗੂ ਦਿਨੇ ਜਾਂ ਸਾਰਾ ਦਿਨ ਤਕਰੀਰਾਂ ਹੁੰਦੀਆਂ ਨੇ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਜਮਾਂ ਸਟੇਜ ਦੇ ਬਿਲਕੁਲ ਅੱਗੇ ਫਰੰਟ ਤੇ ਜਿਹੜੀਆਂ ਇਹ ਔਰਤਾਂ ਉਹ ਡਟੀਆਂ ਹੋਈਆਂ ਨੇ, ਤਾਂ ਕਿ ਜੇ ਕੋਈ ਇੱਥੇ ਜਬਰੀ ਪੁਲਿਸ ਪ੍ਰਸ਼ਾਸਨ ਆਉਂਦਾ, ਕੋਈ ਜ਼ਬਰ ਕਰਦਾ, ਤਾਂ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਲਈ ਇਹਨਾਂ ਦਾ ਕਹਿਣਾ ਕਿ ਅਸੀਂ ਹਰ ਹਾਲਤ ਦੇ ਵਿੱਚ ਉਸ ਪੁਲਿਸ ਪ੍ਰਸ਼ਾਸਨ ਨਾਲ ਟੱਕਰ ਲਈ ਤਿਆਰ ਨੇ। ਇਹ ਇਹਨਾਂ ਸਾਡੀਆਂ ਔਰਤਾਂ ਬੀਬੀਆਂ ਜੋ ਕਿਸਾਨ ਔਰਤਾਂ ਨੇ ਇਸ ਮੋਰਚੇ ਦੇ ਵਿੱਚ ਡਟੀਆਂ ਹੋਈਆਂ ਨੇ, ਇਹਨਾਂ ਦੇ ਹੌਸਲੇ ਬੁਲੰਦ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੂੰ ਖਤਰਾ ਕਿ ਪੁਲਿਸ ਪ੍ਰਸ਼ਾਸਨ ਪਹਿਲਾਂ ਦੀ ਤਰ੍ਹਾਂ ਉਹਨਾਂ ਦੀ ਭੁੱਖ ਹੜਤਾਲ ਤੁੜਵਾਉਣ ਲਈ ਉਹਨਾਂ ਤੇ ਜ਼ਬਰ ਕਰ ਸਕਦਾ, ਬਜਾਏ ਕਿ ਉਹਨਾਂ ਨਾਲ ਟੇਬਲ ਤੇ ਗੱਲ ਕਰਕੇ ਇਹਨਾਂ ਮੰਗਾਂ ਮੰਨਣ ਦੇ ਲਈ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਮਾਈਕ ਰਿਪੋਰਟ ਦੇ ਨਾਲ, ਤੁਹਾਨੂੰ ਖਨੌਰੀ ਬਾਰਡਰ ਤੋਂ ਕਿਸਾਨ ਅੰਦੋਲਨ ਦੀ ਰਿਪੋਰਟ ਦਿੰਦੇ ਰਹਾਂਗੇ। ਮੈਂ ਰਾਜਵਿੰਦਰ ਪੋਤਨਾ, ਧੰਨਵਾਦ।